ਸਟਾਰਟ। ਹਰ ਸਾਲ ਸਾਵਣ ਦੇ ਮਹੀਨੇ ਵਿੱਚ ਉੱਤਰ ਪ੍ਰਦੇਸ਼, ਉੱਤਰਾਖੰਡ, ਦਿੱਲੀ ਅਤੇ ਕੁਝ ਹੋਰ ਰਾਜਾਂ ਵਿੱਚ ਕਾਂਵੜ ਯਾਤਰਾ ਨਿਕਲਦੀ ਹੈ ਡੰਡੀ। ਕਾਂਵੜੀਏ ਸ਼ਿਵ ਭਗਤ ਹੁੰਦੇ ਹਨ ਅਤੇ ਅਜਿਹੀ ਯਾਤਰਾ ਦਾ ਉਨ੍ਹਾਂ ਦੀ ਆਸਥਾ ਨਾਲ ਸਬੰਧ ਹੈ ਡੰਡੀ। ਦੇਸ਼ ਭਰ ਵਿੱਚ ਧਾਰਮਿਕ ਖੇਤਰ ਵਿੱਚ ਅਨੇਕਾਂ ਯਾਤਰਾਵਾਂ ਅਤੇ ਜਲੂਸ ਕੱਢੇ ਜਾਂਦੇ ਹਨ ਡੰਡੀ। ਹਰ ਇੱਕ ਦਾ ਸਬੰਧ ਸ਼ਰਧਾਲੂਆਂ ਦੀ ਆਪਣੀ ਆਸਥਾ ਨਾਲ ਜੁੜਿਆ ਹੁੰਦਾ ਹੈ ਡੰਡੀ। ਅਕਸਰ ਅਜਿਹੀਆਂ ਸ਼ੋਭਾ ਯਾਤਰਾਵਾਂ ਅਤੇ ਹੋਰ ਇਕੱਤਰਤਾਵਾਂ ਤੋਂ ਭਾਈਚਾਰਕ ਸਾਂਝ ਨੂੰ ਹੋਰ ਮਜ਼ਬੂਤ ਬਣਾਉਣ ਦੀ ਆਸ ਕੀਤੀ ਜਾਂਦੀ ਹੈ ਡੰਡੀ। ਅਕਸਰ ਅਜਿਹਾ ਹੁੰਦਾ ਵੀ ਹੈ ਡੰਡੀ। ਸੈਂਕੜੇ ਵਰ੍ਹਿਆਂ ਤੋਂ ਦੇਸ਼ ਵਿੱਚ ਲੋਕ ਰਲ ਮਿਲ ਕੇ ਇੱਕ ਦੂਸਰੇ ਦੇ ਵਿਸ਼ਵਾਸਾਂ ਪ੍ਰਤੀ ਸ਼ਰਧਾ ਪ੍ਰਗਟ ਕਰਦੇ ਹੋਏ ਅਜਿਹੀਆਂ ਸਰਗਰਮੀਆਂ ਦਾ ਸਵਾਗਤ ਕਰਦੇ ਹਨ ਡੰਡੀ। ਪਰ ਕੁਝ ਫਿਰਕੂ ਅਨਸਰ ਅਤੇ ਸੰਗਠਨ ਅਜਿਹੀਆਂ ਯਾਤਰਾਵਾਂ ਦੇ ਮੌਕੇ ਨੂੰ ਆਪਣੀ ਚੌਧਰ ਬਣਾਉਣ ਲਈ ਜਾਂ ਦੂਸਰੇ ਭਾਈਚਾਰਿਆਂ ਜਾਂ ਫਿਰਕਿਆਂ ਉੱਤੇ ਦਬਾਅ ਬਣਾਉਣ ਦੀ ਨੀਅਤ ਨਾਲ ਵਰਤਣ ਦੀ ਕੋਸ਼ਿਸ਼ ਕਰਦੇ ਹਨ, ਜਿਸ ਕਾਰਨ ਅਜਿਹੀਆਂ ਯਾਤਰਾਵਾਂ ਕਈ ਵਾਰ ਨਫ਼ਰਤ ਦੀ ਖੇਤੀ ਕਰਦੀਆਂ ਨਜ਼ਰ ਆਉਂਦੀਆਂ ਹਨ ਡੰਡੀ। ਭਾਜਪਾ ਦੇਸ਼ ਦੀ ਕੌਮੀ ਪਾਰਟੀ ਹੈ, ਜਿਸ ਤੋਂ ਵੱਡੀ ਜ਼ਿੰਮੇਵਾਰੀ ਦੀ ਆਸ ਕੀਤੀ ਜਾਂਦੀ ਹੈ ਕਿ ਉਹ ਭਾਰਤੀ ਸੰਵਿਧਾਨ ਦੀਆਂ ਭਾਵਨਾਵਾਂ ਨੂੰ ਸਮਝਦੇ ਹੋਏ ਸਾਰੇ ਵਿਸ਼ਵਾਸਾਂ ਦਾ ਆਦਰ ਮਾਣ ਕਰੇ ਡੰਡੀ। ਪਰ ਅਕਸਰ ਇਸ ਉੱਤੇ ਇਹ ਗਿਲਾ ਵੀ ਰਿਹਾ ਹੈ ਕਿ ਉਹ ਇੱਕ ਭਾਈਚਾਰੇ ਵਿਰੁੱਧ ਫਿਰਕੂ ਭਾਵਨਾਵਾਂ ਭੜਕਾ ਕੇ ਉਸ ਤੋਂ ਸਿਆਸੀ ਲਾਭ ਲੈਣ ਦਾ ਯਤਨ ਕਰਦੀ ਹੈ ਡੰਡੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਜੋ ਤੀਸਰੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਹਨ, ਨੇ ਹਮੇਸ਼ਾ ਸਬਕਾ ਸਾਥ, ਸਬਕਾ ਵਿਕਾਸ ਅਤੇ ਸਬਕਾ ਵਿਸ਼ਵਾਸ ਦਾ ਨਾਅਰਾ ਬੁਲੰਦ ਕੀਤਾ ਹੈ, ਜਿਸ ਕਰਕੇ ਦੇਸ਼ ਦੇ ਲੋਕਾਂ ਨੇ ਉਹਨਾਂ ਨੂੰ ਸਮੇਂ-ਸਮੇਂ ਭਰਪੂਰ ਹੁੰਗਾਰਾ ਵੀ ਭਰਿਆ ਹੈ। ਪਰ ਇਸ ਦੇ ਨਾਲ ਹੀ ਅਕਸਰ ਅਜਿਹੀ ਸ਼ਿਕਾਇਤ ਵੀ ਮਿਲਦੀ ਰਹਿੰਦੀ ਹੈ ਕਿ ਉਹਨਾਂ ਦੀਆਂ ਕਈ ਨੀਤੀਆਂ ਦੇਸ਼ ਦੀ ਸੰਪਰਦਾਇਕ ਭਾਵਨਾ ਨੂੰ ਨੁਕਸਾਨ ਪਹੁੰਚਾਉਣ ਵਾਲੀਆਂ ਸਾਬਤ ਹੁੰਦੀਆਂ ਹਨ ਡੰਡੀ। ਖਾਸ ਤੌਰ ਉੱਤੇ ਚੋਣਾਂ ਦੌਰਾਨ ਉਹ ਇੱਕ ਫਿਰਕੇ ਨੂੰ ਭਾਵੁਕ ਕਰਨ ਲਈ ਦੂਸਰੇ ਫਿਰਕੇ ਦੇ ਵਿਰੁੱਧ ਅਜਿਹੀ ਬਿਆਨਬਾਜ਼ੀ ਕਰਦੇ ਰਹੇ ਹਨ ਡੰਡੀ। ਇਸੇ ਕਰਕੇ ਵਿਰੋਧੀ ਪਾਰਟੀਆਂ ਵੱਲੋਂ ਉਹਨਾਂ ਉੱਤੇ ਦੋਸ਼ ਲਾਏ ਜਾਂਦੇ ਰਹੇ ਹਨ ਕਿ ਉਹ ਚੋਣਾਂ ਜਿੱਤਣ ਲਈ ਫਿਰਕੂ ਪੱਤੇ ਦਾ ਇਸਤੇਮਾਲ ਕਰਦੇ ਹਨ ਡੰਡੀ। ਪਿਛਲੀਆਂ ਲੋਕ ਸਭਾ ਚੋਣਾਂ ਵਿੱਚ ਵੀ ਉਹਨਾਂ ਦੇ ਕਈ ਬਿਆਨਾਂ ਤੋਂ ਅਜਿਹਾ ਪ੍ਰਭਾਵ ਮਿਲਦਾ ਰਿਹਾ ਹੈ ਕਿ ਜਿਵੇਂ ਉਹ ਇਸ ਫਿਰਕੇ ਵਿਰੁੱਧ ਧਰੁਵੀਕਰਨ ਕਰਕੇ ਚੋਣਾਂ ਵਿੱਚ ਲਾਹਾ ਲੈਣਾ ਚਾਹੁੰਦੇ ਹੋਣ ਡੰਡੀ। ਪਰ ਪਿਛਲੀਆਂ ਲੋਕ ਸਭਾ ਚੋਣਾਂ ਵਿੱਚ ਉਹਨਾਂ ਦੀ ਅਜਿਹੀ ਨੀਤੀ ਬਹੁਤੀ ਕਾਰਗਰ ਸਾਬਤ ਨਹੀਂ ਹੋ ਸਕੀ ਡੰਡੀ। ਆਮ ਤੌਰ ਉੱਤੇ ਵਿਸ਼ਵਾਸ ਕੀਤਾ ਜਾਂਦਾ ਸੀ ਕਿ ਦੇਸ਼ ਦੇ ਸਭ ਤੋਂ ਵੱਡੇ ਰਾਜ ਉੱਤਰ ਪ੍ਰਦੇਸ਼ ਅਤੇ ਕੁਝ ਹੋਰ ਰਾਜਾਂ ਵਿੱਚ ਭਾਜਪਾ ਦੇ ਨੇਤਾਵਾਂ ਵੱਲੋਂ ਆਪਣੀ ਇਸ ਨੀਤੀ ਦਾ ਉਹਨਾਂ ਨੂੰ ਕਾਫ਼ੀ ਲਾਹਾ ਮਿਲੇਗਾ, ਪਰ ਇਸ ਸੰਬੰਧੀ ਉਹਨਾਂ ਦੀ ਅਪਣਾਈ ਨੀਤੀ।